ਓ ਵਾਓ, ਔਸਮ ਮੌਸਮ ਹੋ ਚੁੱਕਾ ਹੈ ਤੇ ਲਾਈਟ ਸਾਡੀ ਬੰਦ ਹੋ ਚੁੱਕੀ ਹੈ ਤੇ ਹੁਣ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਟੈਂਕੀ ਭਰੀ ਕਿ ਨਹੀਂ।
ਇਹ ਮੌਸਮ ਮੌਸਮ ਤਾਂ ਕਿਉਂ ਹੋ ਰਿਹਾ? ਬਰਜ ਬਣਾਣਾ ਤਾਂ ਕਿ ਗਰਮੀ ਨਾ ਲੱਗੇ।
ਹਾਂ, ਬਰਜੋ ਬਰਜੋ ਬੜੀ ਖਰਾਬ ਹੈ।
ਮਰ ਜਾਣ।
ਬਰਜੋ ਸਾਨੂੰ ਦੱਸਣ ਨਹੀਂ ਦਈ ਵੀ ਬਰਜੋ ਨੇ ਆਉਣਾ ਕਦੋਂ।
ਉਧਰ ਤਾਂ ਦੇਖੋ।
ਮੇਰੀ ਤਾਂ ਸਲਾਹ ਬਰਜੋ ਨੂੰ ਸਰਪ੍ਰਾਈਜ਼, ਬਰਜੋ ਨੂੰ ਸਰਪ੍ਰਾਈਜ਼ ਨਾ ਦੇ ਦਈਏ ਪਰ ਹਨਾ।
ਇਹ ਮੈਂ ਕਿੱਥੇ ਹੋ ਗਿਆ?
ਬਰਜੋ ਕਹੇ, ਬਰਜੋ ਮੈਡਮ ਜੀ ਕਹਿੰਦੇ ਬਿਨਾਂ ਦੱਸੇ ਆਉਣਾ, ਅਸੀਂ ਭੱਜ ਜਾਂਦੇ ਆ, ਅਸੀਂ ਭੱਜ ਜਾਂਦੇ ਆ ਘਰੋਂ। ਸਾਡੇ ਪ੍ਰਾਹੁਣੇ ਆ ਗਏ ਸਾਡੇ।
ਉਹਨੂੰ ਕੱਪੜੇ ਕੁਪੜੇ ਪਾ ਦਿਆ ਕਰੋ ਭਾਈ ਮੰਗਤੇ ਨੂੰ।
ਉਹ ਅਗਲੇ ਨੇ ਪਤਾ ਜ਼ਿੰਮੇਵਾਰੀ ਸਾਂਭੀ ਸਾਰੀ, ਏਸੀ ਦੀ ਡਿਊਟੀ ਉਹਦੀ ਹੈ। ਅਗਲੇ ਨੇ ਪਹਿਲਾਂ ਕੈਮਰੇ 'ਚ ਵੇਖਿਆ ਵੀ ਉਹ ਆਏ ਨੇ ਕਿ ਨਹੀਂ ਆਏ, ਫਿਰ ਉਹ ਸੂਟ ਪਰੇ ਕੀਤੇ ਚੱਕ ਚੱਕ ਕੇ ਉੱਥੋਂ
ਮੂੰਹ ਤੇ ਗਿੱਲਾ। ਹਜੇ ਆਏ ਨਹੀਂ ਹੈਗੇ।
ਨਾ ਆਈ ਨਹੀਂ, ਨਹੀਂ ਆਈ ਨਹੀਂ ਹੈਗੇ ਹਜੇ, ਰੁਕ ਜਾਓ ਦੋ ਮਿੰਟ, ਉਹਦਾ ਕਿਸੇ ਬਾਹਰ ਹੋਰ
ਆ ਗਏ। ਲਾ ਰਹੇ ਨੇ, ਬੱਤੀ ਬੰਦ ਹੋ ਗਈ। ਬੱਤੀ
ਉਹ ਬੱਤੀ ਬੰਦ ਹੋ ਗਈ ਤੇ ਹੁਣ
ਮੋਟਰਸਾਈਕਲ ਨਹੀਂ ਹੋਈ।
ਹੁਣੇ ਹੋਈ ਹੈ, ਲਾ ਰਹੇ ਸੀਗੇ, ਹੁਣੇ ਹੋਈ ਹੈ ਬੱਤੀ ਬੰਦ।
ਉਹ ਤਾਂ ਨਹੀਂ ਹੁੰਦੀ, ਮੌਸਮ ਦਾ ਖਰਾਬ ਹੈ,
ਹੈਂ,
ਏਸੀ ਵੀ ਲੱਗ ਗਿਆ।
ਮੌਸਮ ਦਾ ਖਰਾਬ ਹੈ।
ਕੀ ਪਤਾ ਆ ਜਾਵੇ।
ਹੁਣ ਅਮਨ ਅੰਮੀ ਸਾਰੇ ਦਿਨ ਸੋਇਆ ਕਰੂਗੀ ਇੱਥੇ।
ਕਾਲੀ ਘਟਨਾਵਾਂ ਸ਼ਾਮ।
ਕੰਮ ਕਰਨਾ, ਕੰਮ ਕਰਨਾ।
ਕਾਲੀਆਂ ਘਟਨਾ ਕਹਿੰਦਾ, ਕਾਲੀਆਂ ਘਟਨਾਵਾਂ ਛਾ ਰਹੀਆਂ ਨੇ।
ਕਾਲੀ ਘਟਨਾਵਾਂ ਆ ਗਈਆਂ।
ਹਾਂ,
ਬੱਦਲ ਜਾ ਰਹੇ ਨੇ।
ਹਾਏ, ਕਿਸ ਦੇ ਦੇ ਕਿਸ ਕਰ ਦੇ ਇੱਕ
ਬੱਦਲ ਜਾ ਨਹੀਂ ਰਹੇ, ਬੱਦਲ ਆ ਰਹੇ ਨੇ। ਕਿਉਂ ਇਹਨੂੰ ਤੂੰ ਕਿੱਸਾ ਕਰਨ ਦੀ?
ਬੱਦਲ ਜਾ।
ਕਾਪੀ ਤੇ ਵੀਡੀਓ ਤੇ ਸਟ੍ਰਾਈਕ ਆਊਗੀ।
ਮੰਮਾ, ਸਾਬੀ ਭੂਆ ਕਦੋਂ ਆਈ?
ਕਿਸੀਆਂ ਥੋੜੀ ਹੁੰਦੀ ਹੁੰਦੀ। ਸਾਬੀ ਭੂਆ ਕਿਹੜਾ ਖੂਹ ਚ ਵੜ ਕੇ ਬੈਠੀ, ਫੋਨ ਨੀ ਚੁੱਕਣ ਦੀ।
ਹੋਰ ਮੈਂ ਤਾਂ ਅੱਗੇ ਕਹਿ ਰਹੀ ਹਾਂ ਪ੍ਰਨੀਤ ਨੂੰ, ਮੈਂ ਕਿਹਾ ਅਸੀਂ ਕਿਉਂ ਨਾ ਸਾਬੀ ਭੂਆ ਨੂੰ ਸਰਪ੍ਰਾਈਜ਼ ਦੇ ਦਈਏ, ਅਸੀਂ ਭੱਜ ਲਈਏ ਘਰੋਂ, ਆਪ ਹੀ ਫਿਰ ਸਾਬੀ ਭੂਆ ਸ਼ੌਕ ਹੋਊਗੀ।
ਹਾਂ, ਫਿਰ ਤਾਂ ਲੱਗੇ ਤੈਨੂੰ ਸਵਾਦ ਆ ਤੈਨੂੰ ਜਰਾ ਬਰਜੋ।
ਨਾਲੇ ਬੱਜਾ ਵੀ ਮੈਂ ਬਿਨਾਂ ਦੱਸੇ ਗਈ ਆ ਨਾ, ਤੇ ਜਦੋਂ ਘਰੇ ਕੋਈ ਦਿਖਿਆ ਨਾ ਨਾ ਬਰਜੋ ਖਾ ਲਈ ਆਲੂ ਦੇ ਪਰੌਂਠੇ ਫਿਰ ਆ ਕੇ। ਮੈਂ ਕਹਿੰਦੀ ਮੈਂ ਥੱਲੇ ਬਹਿ ਕੇ ਖਾਣੇ ਆਲੂ ਦੇ ਪਰੌਂਠੇ। ਅੰਦਰ ਕੰਮ ਕਾਰ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ।
ਦੇਖੀ ਕਹਿੰਦਾ ਮੁੜ ਜਾਣਾ ਬਾਹਰ ਸੜਕ ਤੇ, ਉਹ ਗੇਟ ਖੁੱਲਾ ਪਿਆ, ਉਹ ਗੱਡੀ ਦਾ ਕੱਪੜਾ।
ਕੀ ਉੱਡ ਜਾਣਾ, ਕੀ ਉੱਡ ਜਾਣਾ? ਬਾਹਰ ਹਵਾ ਇੰਨੀ ਕੁ ਜ਼ਿਆਦਾ ਤੇਜ਼ ਆ ਗਈ ਕਿ ਗੱਡੀ ਦਾ ਕੱਪੜਾ ਉੱਡ ਚਲਾ ਯਾਰ।
ਮੰਮਾ, ਮੇਰੇ ਸਾਈਕਲ ਉੱਡ ਜਾਣੇ।
ਦੇਖੋ ਉੱਡ ਕੇ ਕਿੱਥੇ ਪਹੁੰਚ ਗਿਆ ਗੱਡੀ ਦਾ ਕੱਪੜਾ। ਫਤਿਹ, ਇਹਨੂੰ ਕਰ ਸਾਈਡ ਤੇ ਪੁੱਤ, ਮੈਂ ਗੇਟ ਬੰਦ ਕਰਾਂ।
ਸਾਈਕਲ ਵੀ ਗਿਰ ਜੂਗਾ।
ਓ ਮਾਈ ਗੋਡ, ਦੇਖੋ ਭਈ ਹਨੇਰੀ ਆ ਗਈ, ਹਨੇਰੀ। ਹਾਏ ਹਾਏ, ਤੂਫਾਨ ਆਊਗਾ। ਫਤਿਹ, ਮੰਮਾ ਨੂੰ ਬੁਲਾ ਛੇਤੀ, ਕੱਪੜੇ ਲਾਈਏ।
ਮੰਮਾ, ਤੂਫਾਨ ਆ ਰਿਹਾ।
ਮੰਮਾ ਨੂੰ ਬੁਲਾ ਛੇਤੀ, ਕੱਪੜੇ ਲਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਵੈਸੇ ਤਾਂ ਵਲੌਗ ਕੱਲ੍ਹ ਦਾ ਸ਼ੁਰੂ ਹੋ ਚੁੱਕਿਆ ਹੈ ਤੇ ਮੈਂ ਆ ਗਈ ਹਾਂ ਜੀ ਸਕੂਲ ਤੋਂ। ਟਾਈਮ ਹੋ ਗਿਆ ਚਾਰ ਵਜੇ ਚ, ਨਹੀਂ ਸੌਰੀ, ਤਿੰਨ ਵਜੇ ਚ ਦਸ ਮਿੰਟ ਰਹਿ ਗਏ ਬਸ। ਇੱਕ ਆ ਮੈਂ ਚੁੰਨੀ ਅੱਜ ਲਈ ਹੈ, ਬਾਰ-ਬਾਰ ਨਾ ਮੇਰੀ ਚੈਨ ਇਹਦੇ ਵਿੱਚ ਫਸ ਰਹੀ ਹੈ। ਤੇ ਇੱਕ ਆਪਣਾ ਔਸਵਿਕ ਜੀ, ਪਲੀਜ਼ ਹੱਥ ਜੋੜ ਕੇ ਮੈਂ ਮਾਫੀ ਮੰਗਦੀ ਹਾਂ। ਤੁਸੀਂ ਜਿਹੜਾ ਕਹਿ ਰਹੇ ਸੀ ਕਿ ਡੇਲੀ ਰੂਟੀਨ, ਕੁਛ ਮੈਂ ਠੀਕ ਨਹੀਂ ਹੈਗੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਪਲੀਜ਼ I hope ਤੁਸੀਂ ਸਮਝ ਸਕਦੇ ਹੋ। ਮੈਂ ਨਹੀਂ ਡੇਲੀ ਰੂਟੀਨ ਦਾ ਜਿਹੜਾ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਦਾ ਵਲੌਗ ਨਹੀਂ ਬਣਾ ਪਾ ਰਹੀ। ਕੁਛ ਘਰੇ ਕੰਮ ਬਹੁਤ ਸੀ, ਫਿਲਹਾਲ ਵੀ ਅਜੇ ਵੀ ਚੱਲ ਰਿਹਾ ਹੈ। ਅੱਧਾ ਅਸੀਂ ਕੱਲ੍ਹ ਕੀਤਾ ਸੀਗਾ ਤੇ ਕੁਛ ਹੁਣ ਅਮਨ ਨੇ ਆ ਕੇ ਕਰਤਾ ਆਪਣਾ, ਕੁਛ ਹੁਣ ਅਮਨ ਨੇ ਜਿਹੜਾ ਹੈਗਾ ਸੀਗਾ ਥੋੜ੍ਹਾ ਬਹੁਤਾ ਉਹ ਕਰਤਾ। ਆਹ ਦੇਖੋ, ਪ੍ਰੋਪਰ ਐਨ ਸਾਰੀ ਸੈਟਿੰਗ ਹੋ ਚੁੱਕੀ ਹੈ ਤੇ ਬਾਕੀ ਜਿਹੜਾ ਹੁਣ ਥੋੜ੍ਹਾ ਬਹੁਤਾ ਰਹਿ ਗਿਆ। ਹੁਣ ਮੈਂ ਆਈ ਹਾਂ ਜਸਟ, ਬਸ ਮੈਂ ਚਾਹ ਲੱਗੀ ਹਾਂ ਪੀਣ। ਫਿਰ ਜਿਹੜਾ ਮੈਂ ਤੁਹਾਨੂੰ ਕੱਲ੍ਹ ਪੁੱਛਿਆ ਸੀਗਾ, ਸਾਰਿਆਂ ਨੇ ਮੈਨੂੰ ਬਹੁਤ ਕੁਝ ਦੱਸਿਆ। ਇੱਕ ਤਾਂ ਕਹਿ ਰਹੇ ਸੀਗੇ ਆਨਲਾਈਨ ਯੋਗਾ ਤੁਸੀਂ ਸਟਾਰਟ ਕਰ ਲਓ, ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਵਧੀਆ ਵਧੀਆ ਸੁਜੈਸ਼ਨ ਦਿੱਤੇ ਆ।
ਤੇ ਉਹਨਾਂ 'ਚ ਦੇਖਦੇ ਹਾਂ ਮੈਂ ਕੀ ਫੋਲੋ ਕਰਦੀ ਹਾਂ। ਫਿਲਹਾਲ ਤਾਂ ਅਜੇ ਕੁਝ ਵੀ ਨਹੀਂ ਫੋਲੋ ਹੋ ਰਿਹਾ, ਮੇਬੀ ਟਾਈਮ ਲੱਗੂਗਾ। ਬਾਕੀ ਦੇਖਦੇ ਹਾਂ ਜੀ ਕੀ ਬਣਦਾ ਹੈ। ਫਿਲਹਾਲ ਅਸੀਂ ਜਿਹੜੇ ਵੇਟ ਕਰ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਕਿਹਦੀ ਵੇਟ ਹੋ ਰਹੀ ਹੈ। ਤੇ ਚਲੋ ਜੀ, ਮੈਂ ਹੁਣ ਚਾਹ ਪੀ ਲਾਂ, ਬਸ ਬੱਚੇ ਆਉਣ ਵਾਲੇ ਨੇ। ਤੇ ਅੱਜ ਜਿਹੜੀ ਸੀਗੀ ਪ੍ਰੋਪਰ ਮੀਨਸ ਡੀਪ ਕਲੀਨਿੰਗ ਉਹ ਹੋ ਚੁੱਕੀ ਹੈ। ਲਓ ਜੀ, ਚਾਹ ਮੇਰੀ ਬਣ ਗਈ, ਪਰ ਪਹਿਲਾਂ ਹੁਣ ਮੈਂ ਫਤਿਹ ਹੋਰਾਂ ਨੂੰ ਰਿਸੀਵ ਕਰ ਲਵਾਂ ਕਿਉਂਕਿ ਉਹ ਆਉਣ ਹੀ ਵਾਲੇ ਨੇ, ਬਸ ਤਿੰਨ ਚਾਰ ਮਿੰਟ ਰਹਿ ਗਏ। ਤੇ ਅੱਜ ਇੱਧਰ ਮਾਲੀ ਨੂੰ ਬੁਲਾਇਆ ਸੀਗਾ ਅਸੀਂ। ਆਹ ਦੇਖੋ, ਬੂਟਿਆਂ ਨੂੰ ਪਤਾ ਨਹੀਂ ਕੀ ਹੋ ਰਿਹਾ, ਆਪਣੇ ਆਪ ਹੀ ਸੁੱਕਦੇ ਜਾਂਦੇ ਨੇ। ਤੇ ਇੱਧਰ ਕੱਪੜੇ ਕੁੱਪੜੇ ਜਿਹੜੇ ਰਹਿ ਗਏ ਸੀਗੇ ਉਹ ਧੋ ਉਹ ਧੋ ਤੇ ਅਮਨ ਨੇ। ਆਲਮੋਸਟ ਮੀਨਸ ਅੱਸੀ ਕੁ ਪਰਸੈਂਟ ਸਾਡਾ ਜਿਹੜਾ ਕੰਮ ਹੈਗਾ ਸਾਰਾ ਕੁਝ ਵਧੀਆ ਨਿਬੜ ਚੁੱਕਿਆ, ਬਸ ਥੋੜ੍ਹਾ ਬਹੁਤਾ ਰਹਿ ਗਿਆ। ਉਹ ਤਾਂ ਚਲੋ ਡੇਲੀ ਬੇਸਿਸ ਤੇ ਚੱਲਦਾ ਹੀ ਰਹਿੰਦਾ ਆ। ਹੁਣ ਬਾਹਰੋਂ ਵਿਹੜਾ ਵੂੜਾ ਰਹਿ ਗਿਆ, ਇਹ ਅਸੀਂ ਸ਼ਾਮ ਨੂੰ ਧੋਵਾਂਗੇ। ਹੁਣ ਤਾਂ ਬਹੁਤ ਧੁੱਪ ਹੋਈ ਪਈ ਹੈ, ਬਾਹਰੇ ਖੜਿਆ ਨਹੀਂ ਜਾ ਰਿਹਾ। ਮੀਂਹ ਹਲਕਾ ਹਲਕਾ ਜਿਹਾ ਪਈ ਜਾਂਦਾ, ਪਰ ਉਹ ਵੀ ਧੁੱਪੇ ਪਈ ਜਾਂਦਾ, ਕੀ ਫਾਇਦਾ ਉਸ ਮੀਂਹ ਦਾ। ਗੇਟ ਖੁੱਲ੍ਹਿਆ ਪਿਆ, ਬਸ ਦੋ ਛਪੰਜਾ ਹੋ ਗਏ ਜੀ, ਪੰਜ ਕੁ ਮਿੰਟ ਹੋਰ ਹੈਗੇ ਨੇ। ਡਰਾਇੰਗ ਰੂਮ ਦੀ ਨਾ ਸੈਟਿੰਗ ਚੇਂਜ ਕਰਤੀ ਕੱਲ੍ਹ ਮੈਂ, ਬੜਾ ਸੋਫਾ ਇੱਧਰ ਲਾਤਾ, ਛੋਟੇ ਸੋਫੇ ਉੱਧਰ ਲਾਤੇ। ਦੱਸਿਓ ਸਾਰੇ ਜਣੇ ਮੈਨੂੰ ਕਿੱਦਾਂ ਲੱਗ ਰਹੀ ਹੈ। ਤੇ ਇੱਧਰ ਇੱਕ ਐਕਸਟਰਾ ਟੇਬਲ ਪਿਆ ਸੀਗਾ। ਆਹ ਮੇਰੀ ਚਾਹ ਪਈ ਹੈ। ਫਤਿਹ, ਸਤਿ ਸ਼੍ਰੀ ਅਕਾਲ। ਨਹੀਂ ਕੋਈ ਕੁਛ ਨਹੀਂ ਹੈ ਇੱਧਰ।
ਮਾਲੀ ਐ ਸੀ।
ਹਾਂਜੀ, ਮਾਲੀ ਆਇਆ ਸੀ ਅੱਜ। ਗਮਲਾ ਦੇਖਦੇ ਆ ਸਾਰੀ। ਮਾਲੀ ਆਇਆ ਸੀ ਅੱਜ। ਹਾਂਜੀ ਫਤਿਹ, ਫਤਿਹ ਤੁਹਾਡੀ ਐਕਟੀਵਿਟੀ ਕਿਵੇਂ ਹੋਈ ਅੱਜ ਸੱਚ
ਕਰਾਇਆ ਕਿਹੜੀ?
ਈਵੀਐਸ ਦੀ?
ਕਿਹੜੀ ਹੋਈ ਫਤਿਹ?
ਵਧੀਆ।
ਉਧਰ ਮੰਮਾ ਨੂੰ ਦੱਸ ਦੇ, ਮੰਮਾ ਵੀ ਪੁੱਛ ਰਿਹਾ ਤੈਨੂੰ।
ਇਧਰ ਆ, ਤੈਨੂੰ ਦਿਖਾ ਕੇ
ਮੈਂ ਅੱਜ ਨਹੀਂ ਦੱਸਣਾ।
ਇਧਰ ਆ।
ਕਿਉਂ? ਕਹਿੰਦਾ ਅੱਜ ਨਹੀਂ ਦੱਸਣਾ।
ਅਰੇ ਉਰੇ ਤੇ ਆ। ਅਰੇ ਸਾਰੇ ਉਹ ਵਾਲਾ ਰੂਮ ਦੇਖ ਕੇ ਅੱਜ।
ਹਾਂ ਫਤਿਹ, ਜਾਓ ਛੇਤੀ ਜਾਓ, ਛੇਤੀ ਜਾਓ, ਛੇਤੀ ਜਾਓ।
ਆ ਦੇਖੋ, ਅੱਜ ਇਹ ਵੀ ਸੈੱਟ ਕਰਤਾ ਸਾਰਾ, ਇਧਰੋਂ ਚੱਕ ਕੇ ਬੁਟੀਕ ਰੱਖ ਦੇ। ਹੋਰ ਹਨਾ।
ਬੁਟੀਕ 'ਚ ਵੀ ਸੈਟਿੰਗ ਕੀਤੀ ਕਿ ਨਹੀਂ?
ਨਹੀਂ, ਕੱਪੜੇ ਨਾਂ ਲਿਖ ਲਿਖ ਕੇ ਪਾ ਤੇ ਲਿਫਾਫਿਆਂ 'ਚ।
ਮਮਾ, ਉਹ ਆਣ ਕੇ ਸਾਡਾ ਸਰਪ੍ਰਾਈਜ਼ ਦਊਗਾ।
ਕੋਈ ਸਰਪ੍ਰਾਈਜ਼ ਮਿਲ ਜੂਗਾ।
ਸਰਪ੍ਰਾਈਜ਼ ਦਊਗਾ, ਕੋਈ ਗੱਲ ਨਹੀਂ, ਸਰਪ੍ਰਾਈਜ਼ ਮਿਲ ਜੂਗਾ ਤੁਹਾਨੂੰ। ਮੂੰਹ ਹੱਥ ਧੋ ਲੈ, ਬ੍ਰਸ਼ ਕਰ
ਫਤਿਹ ਬਹੁਤ ਜ਼ਿਆਦਾ ਟੈਨਸ਼ਨ 'ਚ ਹੈ।
ਲੈ ਲੁਕ ਰੱਖੇ ਨੇ, ਮੈਂ ਤਾਂ ਲੁਕ ਰੱਖੇ ਨੇ।
ਲੈ, ਦੰਦ ਦਾ ਉਹ ਸਾਫ਼ ਕਰ ਲੈ। ਹੈ ਪਨੀਤ, ਬੈਗ ਤਾਂ ਲਾ ਦੇ ਪੁੱਤਰੀ, ਤੂੰ ਭਾਰ ਪਹਿਲੇ।
ਕਹਿੰਦਾ ਲੋਕ ਰੱਖੇ ਨੇ। ਅਮਨ ਭਾਜੀ ਕਿੱਥੇ ਗਏ ਨੇ? ਗੇਟ ਨੂੰ ਲੋਕ ਲੱਗਾ ਸੀ।
ਆਸੀ ਹਾਂਜੀ,
ਹੈ ਕੀ ਆ ਸੀ?
ਮੈਂ ਲਾ ਲਓ।
ਆਸੀ ਲੁਕ ਰੱਖੇ ਨੇ ਉਹੀ।
ਕੀ ਲੁਕ ਰੱਖੇ ਨੇ? ਲੈ
ਇਹ ਦਿਮਾਗ ਖਰਾਬ ਹੋ ਗਿਆ।
ਅਮਨ ਨੇ ਉਧਰੋਂ ਸਾਰੇ ਕੱਪੜੇ ਅੱਜ ਕੱਢ ਕੇ ਤੇ ਇੱਧਰ ਦੇਖੋ, ਪਰ ਬੁਟੀਕ ਦੀ ਸੈਟਿੰਗ ਕਰਨ ਵਾਲੀ ਹੈ ਅਜੇ। ਏਸੀ ਕਰਕੇ ਬੁਟੀਕ ਵੀ ਠੰਡਾ ਠੰਡਾ ਹੋਇਆ ਪਿਆ ਫਤਿਹ। ਹਾਂ ਅੱਛਾ ਫਤਿਹ, ਦੱਸ ਤਾਂ ਦੋ ਤੁਹਾਡੀ ਐਕਟੀਵਿਟੀ ਕਿਵੇਂ ਹੋਈ ਸੱਚ? ਹੈ ਫਤਿਹ?
ਵਧੀਆ ਵਧੀਆ।
ਕੀ ਵਧੀਆ? ਕੀ ਸੁਣਿਆ ਸੀ ਮੈਡਮ ਨੇ? ਇੱਧਰ ਆ ਜਾਓ। ਹੋ ਗਿਆ ਲੋ, ਫਤਿਹ ਦੀ ਵੈਨ ਚ ਲੜਾਈ ਹੋ ਗਈ ਕਿਸੇ ਮੁੰਡੇ ਦੇ ਨਾਲ। ਉਹਨੇ ਇਹਨੂੰ ਥੱਪੜ ਮਾਰਤਾ ਤੇ ਉਹਨੇ ਇਹਨੇ ਪਤਾ ਨਹੀਂ ਉਹਨੂੰ ਕੁਝ ਕਹਿ ਦਿੱਤਾ ਸੀ। ਤੇ ਮੈਂ ਹੁਣ ਮੰਡੇ ਨੂੰ ਹੀ ਗੱਲ ਕਰਾਂਗੀ, ਕੱਲ ਤੇ ਸੰਡੇ ਆ, ਮੰਡੇ ਨੂੰ ਗੱਲ ਕਰਾਂਗੀ। ਆ ਜਾਓ, ਆ ਜਾ ਮੇਰਾ ਬੱਚਾ, ਮੇਰਾ ਸਿਆਣਾ ਪੁੱਤ ਨਾ, ਆ ਜਾਓ, ਰੋਂਦੇ ਨਹੀਂ ਹੁੰਦੇ। ਆ ਮੈਂ ਤੁਹਾਡੇ ਕਰਕੇ ਚਾਹ ਮੇਰੀ ਠੰਡੀ ਹੋ ਗਈ ਪੁੱਤ, ਮੈਂ ਕਦੋਂ ਦੀ ਬੈਠੀ ਤੁਹਾਡੀ ਵੇਟ ਦਈ ਆ ਕਰਨ। ਚਲੋ ਉੱਠੋ, ਰੋਣਾ ਨਹੀਂ ਹੈਗਾ, ਖੜੇ ਹੋ ਜਾਓ। ਚਲੋ ਖੰਡ ਉੱਠ ਮੇਰਾ ਪੁੱਤ। ਚਲੋ ਜੀ, ਮਸਲਾ ਇੱਧਰ ਸੌਰਟ ਆਊਟ ਹੋ ਗਿਆ। ਠੀਕ ਹੈ ਮੇਰਾ ਬੱਚਾ। ਹਾਂਜੀ ਪਰਨੀਤ, ਕੀ ਦਵਾਂ ਤੁਹਾਨੂੰ ਖਾਸ?
ਯਾਰ ਏਸੀ ਚ ਆਵਾਜ਼ ਕਿਵੇਂ ਆ ਰਹੀ ਹੈ?
ਏਸੀ 'ਚ ਭਾਫਾਂ ਵੀ ਆ ਰਹੀਆਂ ਨੇ। ਪਰਨੀਤ,
ਸਮੋਕ ਕੱਢ ਰਿਹਾ, ਬ- ਬਰਫ ਵਾਲੀ ਸਮੋਕ।
ਕੀ ਖਾਸ ਦਵਾਂ ਦੱਸੋ?
ਯਾਰ ਬਣਾ ਦੋ ਯਾਰ ਕੁਛ ਚੱਜ ਦਾ।
ਪੁੱਤ, ਜਾਂ ਤਾਂ ਕਾਫੀ ਹੈ, ਸ਼ੇਕ ਤਾਂ ਬਨਾਨਾ ਖਤਮ ਹੋਏ ਹੋਏ ਨੇ।
ਕਾਫੀ ਬਣਾ ਦਿਓ ਤੁਸੀਂ, ਥੋੜੀ ਸਟਰੋਂਗ ਜੀ ਕਰਕੇ ਬਣਾ ਦਿਓ ਕਾਫੀ।
ਹੈਂ? ਅੱਛਾ, ਸਟਰੋਂਗ। ਮੈਨੂੰ ਤਾਂ ਲੱਗਦਾ ਕਾਫੀ ਖਤਮ ਹੋ ਗਈ। ਹੂੰ, ਤੁਹਾਨੂੰ ਕਲਾ ਦੁੱਧ ਹੀ ਪੀ ਕੇ ਸਾਰਨਾ ਪੈਣਾ।
ਨਾ, ਦੁੱਧ ਤਾਂ ਪੀਣਾ।
ਹੋਰ ਫਿਰ ਲੋ ਜੀ, ਆਪਾਂ ਕਿਚਨ 'ਚ ਆ ਗਏ ਕਾਫੀ ਬਣਾਉਣ ਵਾਸਤੇ ਤੇ ਪਰਨੀਤ ਕਹਿੰਦਾ ਅੱਜ ਨਾ ਮਾਸੀ ਸਟਰੋਂਗ ਜੀ ਕਾਫੀ ਬਣਾ ਦਿਓ ਕਹਿੰਦਾ। ਪਹਿਲਾਂ ਤਾਂ ਕਹਿੰਦਾ ਕੁਝ ਸਪੈਸ਼ਲ ਬਣਾ ਕੇ ਦਿਓ, ਤੇ ਕੇਲੇ ਹੈ ਨਹੀਂ, ਬਨਾਨਾ ਸ਼ੇਕ ਬਣਾਉਣਾ ਨਹੀਂ, ਤੇ ਮੈਂ ਕਿਹਾ ਹੁਣ ਕਾਫੀ ਕਹਿੰਦਾ ਸਟਰੋਂਗ ਬਣਾ ਕੇ ਦਿਓ, ਦੋ ਪੈਕੇਟ ਪਾ ਲਿਓ। ਵੈਸੇ ਮੈਂ ਉਹਨਾਂ ਨੂੰ ਨਾ ਕਾਫੀ ਘੱਟ ਹੀ ਪਾ ਕੇ ਦਿੰਦੀ ਹੁੰਦੀ ਆ, ਜ਼ਿਆਦਾ ਕਾਫੀ ਵੀ ਵਧੀਆ ਨਹੀਂ ਹੁੰਦੀ ਹੈਗੀ ਬੱਚਿਆਂ ਵਾਸਤੇ, ਪਰ ਅੱਜ ਉਹਨਾਂ ਦੇ ਕਹਿਣ ਕਰਕੇ ਮੈਂ ਐਡ ਕਰ ਰਹੀ ਆ। ਵੈਸੇ ਤਾਂ ਇੱਕ ਪਾਉ ਇੱਕ ਪਾਊਚ ਤੋਂ ਵੀ ਘੱਟ ਹੀ ਕਰਦੀ ਹੁੰਦੀ ਆ, ਅੱਜ ਮੈਂ ਦੋ ਪੈਕੇਟ ਕਰ ਲਿਆ ਐਡ। ਤੇ ਇਧਰੋਂ ਦੇਖੋ, ਸਾਰੀ ਆਹ ਸੈਟਿੰਗ ਚੇਂਜ ਕਰਵਾਤੀ ਅਮਨ ਨੇ, ਤੇ ਵਧੀਆ ਹੁਣ ਇੱਧਰ ਇੱਧਰ ਵਾਲੀ ਸਾਈਡ ਤੇ ਸਪੇਸ ਵੀ ਕਾਫੀ ਬਚ ਗਈ। ਤੇ ਮਾਈਕ੍ਰੋਵੇਵ ਤਾਂ ਵੈਸੇ ਹੀ ਤੁਹਾਨੂੰ ਪਤਾ ਸਾਰਿਆਂ ਦੇ ਘਰ 'ਚ ਮੈਨੂੰ ਲੱਗਦਾ ਸਮਾਨ ਰੱਖਣ ਵਾਸਤੇ ਯੂਜ਼ ਹੁੰਦਾ ਉੱਪਰ ਤੇ ਉਹਦੇ ਵਿੱਚ, ਉਹ ਤੇ ਆਪਾਂ ਉਹਨੂੰ ਘੱਟ ਹੀ ਯੂਜ਼ ਕਰਦੇ ਆ। ਤੇ ਲਓ ਜੀ, ਆਪਾਂ ਕੌਫੀ ਨੂੰ ਇੱਕ ਗੇੜਾ ਦਵਾ ਲਈਏ ਪਹਿਲਾਂ। ਹਾਂਜੀ, ਅੰਦਰ ਵੀ ਲੱਗਦਾ ਲੜਾਈ ਹੋ ਰਹੀ ਹੈ। ਪਰ ਤੁਸੀਂ ਆਪਣੀ ਨਿੱਕਰ ਨਾ ਦਿਖਾਇਆ ਕਰੋ।
ਮੈਂ ਟੇਡਾ ਫੜ ਰਿਹਾ ਟੇਡਾ।
ਨਹੀਂ ਪੁੱਤਰੀ, ਤੁਸੀਂ ਫੜ ਲਓ ਆਪਣੀ ਕਾਫੀ, ਡੋਲ ਨਾ ਦਿਓ।
ਨਹੀਂ, ਮੈਨੂੰ ਤਾਂ ਜ਼ਿਆਦਾ ਨਹੀਂ।
ਦੇ ਦੇ ਫਤਿਹ।
ਮੈਨੂੰ ਪਤਾ ਤਾਂ ਖੰਡ ਤੁਸੀਂ ਪੀਣੀ ਨਹੀਂ ਹੈਗੀ ਜ਼ਿਆਦਾ। ਜਾਂ ਮੰਮਾ ਬੁਲਾ ਰਹੇ ਨੇ, ਜਾਂ ਫਿਰ ਉਹ ਵਾਲਾ ਲੈ ਲਿਓ ਮੇਰੇ ਵਾਲਾ। ਉਹ ਉਹ ਫੋਨ ਚੱਕੋ, ਮੰਮਾ ਨੂੰ ਫੋਨ ਦੇ ਕੇ ਆਓ ਫਤਿਹ। ਮੰਮਾ ਨੂੰ ਫੋਨ ਮੰਗਾਇਆ ਪੁੱਤ। ਉਧਰ ਕੰਮ ਚੱਲ ਰਿਹਾ, ਵਿੱਚ ਮਸ਼ੀਨ ਦੀ ਆਵਾਜ਼ ਆ ਰਹੀ ਆ। ਤੇ ਇੱਕ ਗੁੱਡ ਨਿਊਜ਼ ਹੋਰ ਹੈ ਜੀ, ਗੱਡੀ ਲਈ ਹੈ ਕਿਸੇ ਨੇ, ਠੀਕ ਹੈ। ਇਹ ਆਪਾਂ ਤੁਹਾਡੇ ਵਾਸਤੇ ਉਹ ਛੱਡ ਰਹੇ ਆ, ਗੈਸ ਕਰੋ ਤੁਸੀਂ ਵੀ ਗੱਡੀ ਲਈ ਕਿੰਨੇ ਆ, ਠੀਕ ਹੈ। ਤੇ ਸਾਰੇ ਜਾਣੇ ਆਪਣੀਆਂ ਸ਼ੁਭ ਇੱਛਾਵਾਂ ਦਿਓ, ਆਪਣੀਆਂ ਬਲੇਸਿੰਗਸ ਦਿਓ ਕਿ ਵਾਹਿਗੁਰੂ ਅੱਗੇ ਹੋਰ ਤਰੱਕੀ ਬਖਸ਼ਣ। ਪਰ ਲਈ ਕਿੰਨੇ ਆਏ ਤੁਸੀਂ ਗੈਸ ਕਰਿਓ, ਠੀਕ ਹੈ। ਤੁਸੀਂ ਸਾਰੇ ਜਾਣੇ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ, ਮੈਂ ਦੇਖਦੀ ਹਾਂ ਤੁਹਾਡਾ ਆਈਡੀਆ ਜਿਹੜਾ ਹੈਗਾ ਆ ਸਹੀ ਨਿਕਲਦਾ ਹੈ ਕਿ ਗਲਤ ਨਿਕਲਦਾ। ਪਰਨੀਤ ਸਹੀ ਹੈ ਨਾ?
ਹੂੰ,
ਹਨਾ? ਹੂੰ, ਪਰਨੀਤ ਨੂੰ ਲੱਗੀ ਹੋਈ ਹੈ ਗੇਮ ਦੀ, ਤੇ ਉਹ ਦੂਜਾ ਬੰਦਾ ਬਾਹਰੇ ਪੰਗੇ ਲੈਣ ਲੱਗਾ ਹੋਇਆ ਅਮਨ ਮੰਮਾ ਨਾਲ।
ਪਤਾ ਲੱਗੂਗਾ।
ਇਹ ਹਰੇਕ ਵਲੌਗ 'ਚ ਨਿੱਕਰ ਪਾ ਕੇ ਰੱਖਦਾ। ਕੱਲ ਛੁੱਟੀ ਮੌਜਾਂ ਹੈ। ਅਮਨ ਅੱਜ ਬਣਾਉਣਾ ਕੀ ਰਾਤੀ ਹੈ? ਆ ਆਪਣਾ ਇੰਸਟਾ ਤੇ ਪੇਜ ਬਣਿਆ ਹੋਇਆ ਜੀ ਭੈਣਾਂ ਦਾ ਬੁਟੀਕ, ਤੇ ਇਹਦੇ ਤੇ ਸਾਰੇ ਜਿੰਨੇ ਵੀ ਸਾਡੇ ਸੂਟ ਹੈਗੇ ਨੇ ਉਹਨਾਂ ਦੀਆਂ ਅਸੀਂ ਰੀਲਸ ਬਣਾ ਕੇ ਪਾਉਂਦੇ ਆ। ਆਹ ਵਾਲਾ ਉਹੀ ਸੂਟ ਹੈ ਜਿਹੜਾ ਹੁਣ ਮੈਂ ਪਾਇਆ ਹੋਇਆ। ਤੇ ਆ ਲਓ ਜੀ, ਇੱਥੇ ਮੈਂ ਮਿਊਜ਼ਿਕ ਬੰਦ ਕੀਤਾ ਹੋਇਆ ਵੀ ਕਾਪੀਰਾਈਟ ਆ ਜਾਂਦਾ ਹੁੰਦਾ। ਆ ਸਾਰੇ ਆਪਣੇ ਹੈਂਡ ਵਰਕ ਦੇ ਸੂਟ ਨੇ ਜਿਹੜੇ ਬਣ ਕੇ ਬਾਹਰੇ ਵੀ ਜਾਂਦੇ ਨੇ, ਇੰਡੀਆ 'ਚ ਵੀ ਆਰਡਰ ਕਰਦੇ ਨੇ। ਆ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ।
ਆ ਦੇਖੋ ਜੀ, ਇਹ ਤਾਂ ਤੁਹਾਨੂੰ ਮੈਂ ਉਸ ਦਿਨ ਦਿਖਾਇਆ ਵੀ ਸੀਗਾ ਘਰੇ ਵੀ। ਆਹ ਸਾਰੇ ਸੂਟ ਆਪਣੇ ਬੁਟੀਕ ਤੋਂ ਰੈਡੀ ਹੋ ਕੇ ਗਏ ਨੇ। ਤੇ ਇੱਕ ਸੂਟ ਤੇ ਆਹੀ ਲਾਈ ਵੀ, ਇਹ ਤਾਂ ਮਤਲਬ ਪੁਰਾਣਾ ਹੋ ਗਿਆ ਹੁਣ, ਅਮਨ ਨੇ ਵੀ ਪਾਇਆ ਬੜੀ ਵਾਰੀ, ਮੈਂ ਵੀ ਪਾ ਲਿਆ, ਦੋ ਵਾਰੀ ਮੈਂ ਪਾ ਲਿਆ। ਤੇ ਅੱਜ ਇੱਕ ਆਹ ਮੈਂ ਚੁੰਨੀ ਲੈ ਕੇ ਗਈ ਸੀਗੀ ਸਕੂਲ, ਤੇ ਸਾਰਿਆਂ ਨੇ ਇੰਨੀ ਪਸੰਦ ਕੀਤੀ, ਕਹਿੰਦੇ ਗਗਨ ਮੈਡਮ ਚੁੰਨੀ ਬੜੀ ਸੋਹਣੀ, ਚੁੰਨੀ ਬੜੀ ਸੋਹਣੀ ਹੈ। ਤੇ ਸੱਚੀ ਚੁੰਨੀ 'ਚ ਨਾ ਮਿਹਨਤ ਵੀ ਬਹੁਤ ਜ਼ਿਆਦਾ ਕੀਤੀ ਹੋਈ ਹੈ। ਦੇਖੋ ਮੈਂ ਤੁਹਾਨੂੰ ਦਿਖਾਨੀ ਆ, ਆਹ ਦੇਖੋ, ਇਹ ਆ ਲਓ, ਇੱਕ ਪਾਸੇ ਦੇਖੋ ਇੱਦਾਂ ਆਹ ਪੂਰਾ ਵਰਕ ਕੀਤਾ ਹੋਇਆ ਹੈ, ਇੱਦਾਂ ਬਾਕਸਸ ਜਿਹੇ ਬਣੇ ਹੋਏ ਨੇ, ਮਤਲਬ ਬਹੁਤ ਪਿਆਰਾ ਚੁੰਨੀ ਦੀ ਨਾ ਮਤਲਬ ਇੱਕ ਅਲੱਗ ਤੋਂ ਹੀ ਗ੍ਰੇਸ ਜੀ ਆ ਰਹੀ ਹੈ, ਬੜੀ ਘੈਂਟ ਜੀ। ਤੇ ਜਾ ਕੇ ਫਟਾਫਟ ਤੁਸੀਂ ਇਹਦੇ ਤੇ ਨਾਲੇ ਤਾਂ ਮੇਰਾ ਫੋਲੋ ਕਰ ਲਓ, ਮੇਰਾ ਹੈਗਾ ਇੰਸਟਾ ਤੇ ਆਈਡੀ ਜੀ ਗਗਨ ਗਗਨ ਬਾਸੀ ਚੌਵੀ, ਤੇ ਅਮਨ ਇਹਨਾਂ ਦਾ ਹੈਗਾ ਆਪਣਾ ਜਿਹੜਾ ਸਾਡਾ ਬੁਟੀਕ ਦਾ ਹੈਗਾ ਉਹ ਹੈਗਾ ਭੈਣਾਂ ਦੇ ਬੁਟੀਕ ਦੇ ਨਾਮ ਤੋਂ ਹੀ ਹੈ। ਤੇ ਤੁਸੀਂ ਜਾ ਕੇ ਉਸ ਪੇਜ ਨੂੰ ਫੋਲੋ ਕਰ ਲਓ। ਤੇ ਆਪਣੇ ਜਿਹੜੇ ਸਬਸਕ੍ਰਾਈਬਰ ਹੈਗੇ ਨੇ ਫਟਾਫਟ ਟੈਨ ਕੇ ਹੋਣ ਵਾਲੇ ਨੇ, ਥੋੜ੍ਹੇ ਜਿਹੇ ਰਹਿ ਗਏ ਬਸ, ਫੋਰਟੀ ਫਿਫਟੀ ਹੋਰ ਰਹਿ ਗਏ ਨੇ ਮੈਨੂੰ ਲੱਗਦਾ, ਹਾਂ ਅੱਜ ਕੱਲ੍ਹ 'ਚ ਹੋ ਜਾਣਗੇ।
ਹੈਂ। ਅੱਜ ਹੀ ਆਣਗੇ, ਅੱਜ ਹੀ ਆਣਗੇ।
ਤੇ ਪਰ ਮੈਨੂੰ ਨਾ ਕਦੀ ਵੀ ਐਂ ਨਹੀਂ ਲੱਗਿਆ ਹੈਗਾ ਵੀ ਜਿੱਦਾਂ ਐਂ ਹੁੰਦਾ ਨਾ ਕਰ ਲਓ ਕਰ ਲਓ ਇਕੱਠੇ ਕਰ ਲਓ ਇਕੱਠੇ ਕਰ ਲਓ, ਕਿਉਂਕਿ ਐਂ ਹੁੰਦਾ ਕਿ ਜਿੰਨੇ ਕੁ ਭੈਣ ਭਰਾ ਹੋਰ ਵੀ ਜਿਹੜੇ ਜੁੜਨ ਬਹੁਤ ਵਧੀਆ, ਚੰਗੀ ਗੱਲ ਹੈ, ਵਧੀਆ ਵਧੀਆ ਜੁੜਨ ਹੈ ਨਾ। ਪਰ ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਸਾਰੇ ਸੱਚੀ ਦਿਲੋਂ ਕਰਦੇ ਨੇ ਤੇ ਬੜਾ ਪਿਆਰ ਕਰਦੇ ਨੇ, ਤੇ ਇਹ ਚੀਜ਼ ਬੜੀ ਵਧੀਆ ਲੱਗਦੀ ਹੈ, ਕਿਉਂਕਿ ਮੈਨੂੰ ਲੱਗਦਾ ਵੀ ਕੋਈ ਕੋਈ ਹੁੰਦਾ ਜਿਹਨੂੰ ਕੋਈ ਇੰਨਾ ਪਿਆਰ ਕਰਦਾ। ਤੁਹਾਡੇ ਕਮੈਂਟ ਪੜ੍ਹ ਕੇ ਜਾਨ ਪੈ ਜਾਂਦੀ ਹੈ, ਬੰਦਾ ਇੱਕ ਬਿਮਾਰ ਵੀ ਹੋ ਜਾਂਦਾ ਨਾ, ਪਰ ਤੁਹਾਡੇ ਕਮੈਂਟ ਪੜ੍ਹ ਕੇ ਇੰਨਾ ਵਧੀਆ ਲੱਗਣ ਲੱਗ ਜਾਂਦਾ ਨਾ ਸੱਚੀ। ਬਲਿੰਦਰ ਵੀ ਸਾਰੇ ਕਮੈਂਟ ਪੜ੍ਹਦੇ, ਉਹ ਵੀ ਕਹਿੰਦੇ ਹੁੰਦੇ, ਕਹਿੰਦੇ ਗਗਨ ਕਮੈਂਟ ਕਿੰਨੇ ਵਧੀਆ ਕਮੈਂਟ ਕਰਦੇ ਨੇ ਯਾਰ ਸਾਰੇ, ਮਤਲਬ ਕੋਈ ਕਿਸੇ ਨੂੰ ਬਿਨਾਂ ਕਿਸੇ ਲਾਲਚ ਤੋਂ ਕੋਈ ਇੰਨਾ ਪਿਆਰ ਕਰਦਾ ਹਨਾ, ਤੇ ਆਬਵੀਅਸਲੀ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ। ਮੇਰੇ ਕੋਈ ਭੈਣ ਉਹਨੇ ਸਟੇਟਸ ਪਾ ਰੱਖਿਆ ਸੀਗਾ ਏਸੀ ਦਾ, ਮੈਨੂੰ ਲੱਗਿਆ ਉਹਨਾਂ ਨੇ ਲਿਆ ਤੇ ਮੈਂ ਵਧਾਈਆਂ ਭੇਜੀਆਂ, ਕਹਿੰਦੇ ਨਾ ਜੀ ਅਸੀਂ ਤਾਂ ਸ਼ੇਅਰ ਚੈਟ ਤੋਂ ਲੈ ਕੇ ਵੀਡੀਓ ਉਹ ਕਰੀ ਸੀਗੀ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਛੇਤੀ ਦਵਾਵੇ ਹਨਾ ਜੇ ਨਹੀਂ ਮਿਲਿਆ ਹੈਗਾ। ਸਾਰੇ ਖੁਸ਼ ਰਹਿਣ ਯਾਰ, ਜਿਹੜੀ ਮੇਨ ਚੀਜ਼ ਇਹੀ ਹੁੰਦੀ ਹੈ ਵੀ ਸਾਰੇ ਖੁਸ਼ ਰਹਿਣ। ਖਾਸ ਕਰ ਜਦੋਂ ਮੈਂ ਬਿਮਾਰ ਹੁੰਦੀ ਹਾਂ ਉਦੋਂ ਤੇ ਮੈਨੂੰ ਜ਼ਿਆਦਾ ਟੈਨਸ਼ਨ ਪੈ ਜਾਂਦੀ ਵੀ ਸਾਰੇ ਜਾਣੇ ਖੁਸ਼ ਰਿਹਾ ਕਰੋ, ਟੈਨਸ਼ਨ ਨਾ ਲਿਆ ਕਰੋ, ਐਵੇਂ ਕੋਈ ਫਾਇਦਾ ਨਹੀਂ ਹੈਗਾ ਹਨਾ, ਇੱਕ ਮਿੰਟ ਦਾ ਭਰੋਸਾ ਨਹੀਂ ਹੈਗਾ ਵੀ ਕੀ ਹੋ ਜਾਵੇ। ਤੇ ਬਾਕੀ ਚਲੋ ਜੀ ਬਹੁਤ ਹੋ ਗਈਆਂ ਸੀਰੀਅਸ ਗੱਲਾਂ, ਹੁਣ ਆਪਾਂ ਕਰਦੇ ਹਾਂ ਬਾਹਰੇ ਕੰਮ ਕਾਰ, ਤੇ ਬਾਹਰੇ ਥੋੜ੍ਹਾ ਜਿਹਾ ਮਿਸਤਰੀ ਦਾ ਕੰਮ ਚੱਲ ਰਿਹਾ, ਬਸ ਉਹ ਹੋ ਜਾਵੇ, ਉਦੋਂ ਬਾਅਦ ਦੇਖਦੇ ਹਾਂ ਹੋਰ ਕੀ ਕੀ ਸੈਟਿੰਗ ਕਰਨੀ ਹੈ। ਕੱਲ੍ਹ ਸ਼ਾਮੀ ਘਰ ਦੀ ਬਹੁਤ ਸਾਰਾ ਜਿਹੜਾ ਕੰਮ ਸੀਗਾ ਉਹ ਕਰ ਲਿਆ ਸੀਗਾ, ਬਾਕੀ ਸਵੇਰੇ ਤਾਂ ਮੈਂ ਸਕੂਲ ਚਲੀ ਗਈ ਸੀ, ਉਸ ਤੋਂ ਬਾਅਦ ਫਿਰ ਬਾਕੀ ਅਮਨ ਨੇ ਕਰਿਆ, ਤੇ ਹੁਣ ਬਸ ਮੈਂ ਕਰਦੀ ਹਾਂ ਜਿਹੜਾ ਰਹਿ ਗਿਆ ਥੋੜ੍ਹਾ ਬਹੁਤਾ, ਦੇਖਦੇ ਹਾਂ ਕੀ ਕੁਛ ਰਹਿ ਗਿਆ। ਤੇ ਚਲੋ ਜੀ ਅੱਜ ਦਾ ਵਲੋਗ ਵੀ ਇੰਨਾ ਲੰਬਾ ਹੋਣਾ ਨਹੀਂ ਹੈਗਾ ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਚੱਲ ਰਿਹਾ ਹੈ। ਬਾਕੀ ਜਿਹੜੀ ਤੁਹਾਨੂੰ ਮੈਂ ਚੀਜ਼ ਕਹੀ ਗੱਡੀ ਦੀ ਗੈਸ ਕਰਕੇ ਦੱਸਿਓ ਜ਼ਰੂਰ ਵੀ ਕਿਹਨੇ ਲਈ ਹੈ, ਤੇ ਸਾਰੇ ਜਣੇ ਵਧਾਈ ਵੀ ਜ਼ਰੂਰ ਦਿਓ ਗੈਸ ਕਰਨ ਦੇ ਨਾਲ ਨਾਲ। ਤੇ ਹੁਣ ਤੁਹਾਨੂੰ ਮਿਲਾਂਗੇ ਅਸੀਂ ਕਿਸੇ ਨਵੇਂ ਵਲੋਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੱਸਦੇ ਵਸਦੇ ਰਹੋ। ਕੁਛ ਵੀਡੀਓ ਤੇ ਸੱਚ ਕੱਲ੍ਹ ਕਮੈਂਟ ਆਏ ਸੀਗੇ ਕਿ ਮੇਰਾ ਨਾਮ ਲਿਓ, ਤੇ ਪਲੀਜ਼ ਅਜੇ ਤੱਕ ਮੈਂ ਉਹ ਕਮੈਂਟ ਜਸਟ ਮੋਟੇ ਮੋਟੇ ਰੀਡ ਕੀਤੇ ਨੇ, ਤੇ ਮੈਂ ਬੈਠ ਕੇ ਰੀਡ ਕਰਾਂਗੀ, ਤੇ ਹੋਪ ਤੁਸੀਂ ਅੰਡਰਸਟੈਂਡ ਕਰੋਗੇ।
ਬਾਕੀ ਜਿਹੜੇ ਤੁਹਾਨੂੰ ਪਹਿਲਾਂ ਕਹਿ ਰਹੇ ਸੀ ਕਿ ਮੈਨੂੰ ਡੇਲੀ ਰੂਟੀਨ ਦਾ ਵਲੌਗ, ਜਿਹੜੇ ਔਸਵਿਕ ਉਹਨਾਂ ਦੀ ਆਈਡੀ ਤੇ ਔਸਵਿਕ ਲਿਖਿਆ ਹੋਇਆ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਹੈਗਾ ਰੀਅਲ, ਤੇ ਪਲੀਜ਼ ਤੁਸੀਂ ਪਲੀਜ਼ ਗੁੱਸਾ ਨਾ ਕਰਿਓ, ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ। ਮੈਂ ਜ਼ਰੂਰ, ਮਤਲਬ ਮੈਂ ਤੁਹਾਨੂੰ ਪ੍ਰੋਮਿਸ ਨਹੀਂ ਕਰਦੀ, ਕੋਈ ਫਿਕਸਡ ਡੇ ਨਹੀਂ ਹੈਗਾ, ਬਟ ਹੁਣ ਥੋੜ੍ਹਾ ਜਿਹਾ ਨਾ ਮਤਲਬ I think so ਦਸ ਪੰਦਰਾਂ ਦਿਨ ਬਹੁਤ ਜ਼ਿਆਦਾ ਬਿਜ਼ੀ ਰਹਿਣ ਵਾਲੇ ਆ। ਸੋ ਪਲੀਜ਼, ਸ਼ਾਇਦ ਮੇਬੀ ਉਸ ਤੋਂ ਬਾਅਦ ਲੇਟ ਹੋ ਜਾਊਗਾ, ਤਾਂ ਪਲੀਜ਼ ਡੀਅਰ ਸੌਰੀ, ਬਟ ਜ਼ਰੂਰ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ ਕਿ ਮੈਂ ਇਹ ਵਲੌਗ ਲੈ ਕੇ ਆਵਾਂ। ਕਿ ਸਵੇਰ ਤੋਂ ਲੈ ਕੇ ਵੈਸੇ ਤਾਂ ਬਸ ਉੱਠੇ ਜੀ, ਰੈਡੀ ਹੋ ਗਏ ਜੀ, ਸਕੂਲ ਚਲੇ ਗਏ, ਆ ਗਏ, ਘਰ ਦੇ ਕੰਮ, ਰੋਟੀ ਪਾਣੀ, ਰਾਤ ਨੂੰ ਬਸ ਉਹੀ ਕੁਛ ਚੱਲਦਾ। ਬਟ ਫਿਰ ਵੀ ਚਲੋ ਤੁਸੀਂ ਕਿਹਾ ਤਾਂ ਮੈਂ ਜ਼ਰੂਰ ਤੁਹਾਡੀ ਡਿਮਾਂਡ ਪੂਰੀ ਕਰਾਂਗੀ। ਤੇ ਚਲੋ ਜੀ, ਬਹੁਤ ਹੋ ਗਈਆਂ ਗੱਲਾਂ, ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤੇ ਇੱਕ ਵਾਰੀ ਫੇਰ ਤੋਂ ਇੱਕ ਵਾਰੀ ਸਤਿ ਸ਼੍ਰੀ ਅਕਾਲ ਬੁਲਾ ਚੁੱਕੇ, ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਵ you all, ਹੱਸਦੇ ਵਸਦੇ ਰਹੋ।